Arshad Nadeem ਦੇ ਪਿਤਾ ਮੁਹੰਮਦ ਅਸ਼ਰਫ ਮਜ਼ਦੂਰ ਹਨ। ਉਹਨਾਂ ਦੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਘਰ ਦੇ ਖਰਚੇ ਤੇ ਨਦੀਮ ਦੀ ਟ੍ਰੇਨਿੰਗ ਦੋਵਾਂ ਨੂੰ ਪੂਰਾ ਕਰ ਸਕੇ। ਨਦੀਮ ਨੂੰ ਪੈਰਿਸ ਓਲੰਪਿਕ ਦੇ ਵਿੱਚ ਭੇਜਣ ਦੇ ਲਈ ਉਸਦੇ ਪੂਰੇ ਪਿੰਡ ਨੇ ਉਸਦੀ ਟ੍ਰੇਨਿੰਗ ਦੇ ਲਈ ਪੈਸੇ ਇਕੱਠੇ ਕੀਤੇ। ਨਿਊਜ਼ ਏਜੰਸੀ PTI ਦੇ ਨਾਲ ਗੱਲ ਕਰਦਿਆਂ ਉਸਦੇ ਪਿਤਾ ਨੇ ਕਿਹਾ ਸੀ, ਲੋਕਾਂ ਨੂੰ ਨਹੀਂ ਪਤਾ ਕਿ ਅਰਸ਼ਦ ਇੱਥੇ ਕਿਵੇਂ ਪਹੁੰਚਿਆ, ਕਿਵੇਂ ਉਸਦੇ ਪਿੰਡ ਵਾਸੀਆਂ ਨੇ ਉਸਦੇ ਕੈਰੀਅਰ ਦੀ ਸ਼ੁਰੂਆਤ ਦੇ ਵਿੱਚ ਫੰਡ ਇਕੱਠਾ ਕਰਕੇ ਸਿਖਲਾਈ ਦੇਣ ਅਤੇ ਵੱਖ-ਵੱਖ ਥਾਵਾਂ ਤੇ ਟ੍ਰੇਨਿੰਗ ਕਰਨ ਦੇ ਵਿੱਚ ਮਦਦ ਕੀਤੀ। ਆਰਥਿਕ ਤੰਗੀ ਦੇ ਕਾਰਨ ਅਰਸ਼ਦ ਨੂੰ ਪੁਰਾਣੇ ਨੇਜੇ ਦੇ ਨਾਲ ਹੀ ਮਾਰਨਾ ਪਿਆ। ਇਹ ਨੇਜਾ ਵੀ ਖਰਾਬ ਹੋ ਚੁੱਕਿਆ ਸੀ ਤੇ ਉਹ ਕਈ ਸਾਲਾਂ ਦੇ ਤੱਕ ਅੰਤਰਰਾਸ਼ਟਰੀ ਪੱਧਰ ਦਾ ਨਵਾਂ ਨੇਜ਼ਾ ਵੀ ਨਹੀਂ ਖਰੀਦ ਸਕਿਆ ਅਤੇ ਪੁਰਾਣੇ ਖਰਾਬ ਹੋਏ ਨੇਜੇ ਦੇ ਨਾਲ ਹੀ ਅਭਿਆਸ ਕਰਦਾ ਰਿਹਾ। ਪਾਕਿਸਤਾਨ ਦੇ ਅਰਸ਼ਦ ਨਦੀਮ ਨੇ ਪੈਰਿਸ ਓਲੰਪਿਕ ਦੇ ਵਿੱਚ ਸੋਨਾ ਤਗਮਾ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ। ਉਸਨੇ ਵੀਰਵਾਰ ਨੂੰ ਪੈਰਿਸ ਦੇ ਵਿੱਚ ਹੋਏ ਫਾਈਨਲ ਦੇ ਵਿੱਚ 92.97 ਮੀਟਰ ਦਾ ਰਿਕਾਰਡ ਤੋੜ ਥਰੋ ਸੁੱਟਿਆ ਹੈ, ਜਿਸ ਦੇ ਕਾਰਨ ਭਾਰਤ ਦੇ ਨੀਰਜ ਚੋਪੜਾ ਨੂੰ ਚਾਂਦੀ ਦੇ ਤਗਮੇ ਦੇ ਨਾਲ ਹੀ ਸਬਰ ਕਰਨਾ ਪਿਆ। ਇਹ ਜਿੱਤ ਪਾਕਿਸਤਾਨ ਦੇ ਲਈ ਇਤਿਹਾਸਕ ਪਲ ਹੈ, ਕਿਉਂਕਿ ਓਲੰਪਿਕ ਦੇ ਵਿੱਚ ਉਸਦਾ ਵਿਅਕਤੀਗਤ ਤੌਰ ਤੇ ਪਹਿਲਾ ਸੋਨਾ ਤਗਮਾ। ਇਸ ਤੋਂ ਪਹਿਲਾਂ ਪਾਕਿਸਤਾਨ ਨੇ ਹਾਕੀ ਦੇ ਵਿੱਚ ਸੋਨਾ ਤਗਮਾ ਜਿੱਤਿਆ ਸੀ। ਨਦੀਮ ਦਾ ਜਨਮ 2 ਜਨਵਰੀ 1997 ਨੂੰ ਪਾਕਿਸਤਾਨ ਦੇ ਪੰਜਾਬ ਸੂਬੇ ਦੇ ਵਿੱਚ ਮੀਆਂ ਚੰਨੂ ਸ਼ਹਿਰ ਦੇ ਨੇੜੇ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਹੋਇਆ ਸੀ। ਇਹ ਲਾਹੌਰ ਤੋਂ ਲਗਭਗ 300 ਕਿਲੋਮੀਟਰ ਦੂਰ ਹੈ। ਉਹ ਸੱਤ ਭੈਣ ਭਰਾਵਾਂ ਦੇ ਵਿੱਚੋਂ ਤੀਜੇ ਨੰਬਰ ਤੇ ਆ। ਉਸਦੇ ਪਿਤਾ ਮੁਹੰਮਦ ਅਸ਼ਰਫ ਇੱਕ ਸੇਵਾ ਮੁਕਤ ਉਸਾਰੀ ਮਜ਼ਦੂਰ ਹਨ। ਕ੍ਰਿਕਟ ਅਰਸ਼ਦ ਨਦੀਮ ਦਾ ਪਹਿਲਾ ਪਿਆਰ ਸੀ, ਪਰ ਉਸਦੇ ਪਰਿਵਾਰ ਨੇ ਉਸ ਨੂੰ ਇਹ ਖੇਡਣ ਤੋਂ ਵਰਜਿਆ ਸੀ। ਬਾਅਦ ਦੇ ਵਿੱਚ ਉਸਨੇ ਐਥਲੈਟਿਕਸ ਵਿੱਚ ਆਪਣਾ ਹੱਥ ਅਜ਼ਮਾਇਆ ਅਤੇ ਜੈਵਲਿਨ ਸੁੱਟਣ ਨੂੰ ਆਪਣਾ ਪੇਸ਼ਾ ਬਣਾਇਆ। ਨਦੀਮ ਵਿਆਹਿਆ ਹੋਇਆ ਹੈ, ਉਸਦੇ ਦੋ ਬੱਚੇ ਹਨ। ਇੱਕ ਐਥਲੈਟਿਕਸ ਮੁਕਾਬਲੇ ਦੌਰਾਨ ਰਸ਼ੀਦ ਅਹਿਮਦ ਨੂੰ ਸਾਕੀ ਨੇ ਦੇਖਿਆ ਸੀ। ਸਾਕੀ ਦੀ ਡਿਵੀਜ਼ਨ ਦੇ ਵਿੱਚ ਖਿਡਾਰੀਆਂ ਨੂੰ ਵਿਕਸਿਤ ਕਰਨ ਦਾ ਇਤਿਹਾਸ ਹੈ ਤੇ ਉਸਨੇ ਜਲਦੀ ਹੀ ਅਰਸ਼ਦ ਨੂੰ ਆਪਣੇ ਵਿੰਗ ਦੇ ਵਿੱਚ ਲੈ ਲਿਆ। ਜੈਵਲਿਨ ਥਰੋ ਵਿੱਚ ਸੈਟਲ ਹੋਣ ਤੋਂ ਪਹਿਲਾਂ ਅਰਸ਼ਦ ਨੇ ਸ਼ਾਟ ਪੁੱਟ ਅਤੇ ਡਿਸਕਸ ਥਰੋ ਦੇ ਵਿੱਚ ਵੀ ਹਿੱਸਾ ਲਿਆ। ਪਾਕਿਸਤਾਨ ਪੰਜਾਬ ਯੁਵਕ ਮੇਲੇ ਦੇ ਵਿੱਚ ਜੈਵਲਿਨ ਥਰੋ ਵਿੱਚ ਲਗਾਤਾਰ ਸੋਨ ਤਗਮੇ ਅਤੇ ਇੱਕ ਅੰਤਰ ਬੋਰਡ ਮੀਟਿੰਗਾਂ ਨੇ ਉਸ ਨੂੰ ਰਾਸ਼ਟਰੀ ਪੜਾਅ ਤੇ ਪ੍ਰੇਰਿਆ। ਅਰਸ਼ਦ ਨਦੀਮ ਦੀਆਂ ਕੁਝ ਪ੍ਰਾਪਤੀਆਂ: ਗੋਲਡ ਮੈਡਲ 2024 ਓਲੰਪਿਕ ਖੇਡਾਂ ਦੇ ਵਿੱਚ, ਚਾਂਦੀ ਦਾ ਤਗਮਾ ਜਿੱਤਿਆ ਸੀ ਉਹਨੇ 2023 ਦੇ ਵਿੱਚ, ਵਿਸ਼ਵ ਚੈਂਪੀਅਨ ਗੋਲਡ ਮੈਡਲ ਜਿੱਤਿਆ ਉਹਨੇ 2022 ਦੇ ਵਿੱਚ। ਹੋਰ ਕਾਫੀ ਪ੍ਰਾਪਤੀਆਂ ਤੁਸੀਂ ਸਾਡੇ YouTube ਦੇ ਉੱਪਰ ਜਾ ਕੇ ਡਿਸਕ੍ਰਿਪਸ਼ਨ ਦੇ ਵਿੱਚ ਪੜ੍ਹ ਸਕਦੇ ਹੋ। ਧੰਨਵਾਦ।